Star athlete. ਰਾਸ਼ਟਰੀ ਮੁਕਾਬਲੇ ਦੌਰਾਨ 100 ਮੀਟਰ ਦੀ ਦੌੜ ਨੂੰ 10.27 ਸਕਿੰਟ ਦਾ ਨਵਾਂ ਰਿਕਾਰਡ ਬਣਾਉਣ ਵਾਲੇ ਸਿੱਖ ਐਥਲੀਟ ਗੁਰਿੰਦਰਵੀਰ ਸਿੰਘ ਦੀ ਕਹਾਣੀ। ਪਿਛਲੇ ਦਿਨੀ NIS Netaji Subhash National Institute of Sports Patiala ਵਿੱਚ ਆਯੋਜਿਤ 60ਵੀਂ ਰਾਸ਼ਟਰੀ ਇੰਟਰਸਟੇਟ ਸੀਨੀਅਰ ਐਥਲੀਟ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਸਟਾਰ ਐਥਲੀਟ ਗੁਰਿੰਦਰਵੀਰ ਸਿੰਘ ਨੇ ਨਵਾਂ ਰਿਕਾਰਡ ਸਥਾਪਿਤ ਕੀਤਾ। ਉਸ ਨੇ ਆਪਣਾ 10.30 ਸਕਿੰਟਾਂ ਦਾ ਨਿੱਜੀ ਸਰਬੋਤਮ ਰਿਕਾਰਡ ਤੋੜਦਿਆਂ 100 ਮੀਟਰ ਦੀ ਦੌੜ ਨੂੰ ਸਿਰਫ 10.27 ਸਕਿੰਟ ਵਿੱਚ ਪੂਰੀ ਕਰਦਿਆਂ ਗੋਲਡ ਮੈਡਲ ਹਾਸਲ ਕੀਤਾ ਹੈ। 20 ਸਾਲ ਦੇ ਨੌਜਵਾਨ ਖਿਡਾਰੀ ਗੁਰਿੰਦਰਵੀਰ ਸਿੰਘ ਦੇ ਕੋਚ ਸਰਬਜੀਤ ਸਿੰਘ ਹੈਪੀ ਨੇ ਦੱਸਿਆ ਕਿ ਇਸ ਦੌੜ ਵਿੱਚ 24 ਖਿਡਾਰੀਆਂ ਨੇ ਹਿੱਸਾ ਲਿਆ। ਦੂਜਾ ਸਥਾਨ ਸ਼ਹਿਰ ਦੇ ਲਵਪ੍ਰੀਤ ਸਿੰਘ ਨੇ ਹਾਸਲ ਕੀਤਾ, ਜਿਸ ਨੇ 10.47 ਸਕਿੰਟਾਂ ਵਿੱਚ ਦੌੜ ਪੂਰੀ ਕੀਤੀ। ਸ਼ਹਿਰ ਦੇ ਪਾਰਕਾਂ ਵਿੱਚ ਅਭਿਆਸ ਕਰਨ ਤੋਂ ਲੈ ਕੇ ਧਰਮਸ਼ਾਲਾ ਜਾਣ ਤੱਕ ਇਹਨਾਂ ਐਥਲੀਟਾਂ ਨੇ ਯੋਗਤਾ ਨੂੰ ਸਾਬਤ ਕਰਨ ਲਈ ਸਖਤ ਮਿਹਨਤ ਕੀਤੀ ਅਤੇ ਆਉਣ ਵਾਲੀਆਂ ਏਸ਼ੀਆਈ ਖੇਡਾਂ, ਰਾਸ਼ਟਰੀ ਮੰਡਲ ਖੇਡਾਂ ਅਤੇ ਹੋਰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁਕਾਬਲਿਆਂ ਲਈ ਹੁਣ ਤੋਂ ਹੀ ਸਖਤ ਅਭਿਆਸ ਕਰਨੇ ਸ਼ੁਰੂ ਕਰ ਦਿੱਤੇ ਨੇ। ਉਹ ਗੱਲ ਵੱਖਰੀ ਹੈ ਕਿ ਗੁਰਿੰਦਰਵੀਰ ਸਿੰਘ ਨੂੰ ਸਿੰਥੈਟਿਕ ਟਰੈਕ, ਸਹੀ ਖੁਰਾਕ, ਡਾਈਟੀਸ਼ੀਅਨ ਨਾ ਮਿਲਣ ਕਰਕੇ ਓਲੰਪਿਕ ਲਈ ਕੁਆਲੀਫਾਈ ਕਰਨ ਲਈ ਮਾਈਕਰੋ ਸੈਕਿੰਡ ਦਾ ਸਮਾਂ ਨਾ ਮਿਲਣ ਕਾਰਨ ਉਹ ਆਪਣੀ ਜਿੱਤ ਨੂੰ ਨਾ ਛੂਹ ਸਕਿਆ। ਅਸੀਂ ਆਸ ਕਰਦੇ ਹਾਂ ਕਿ ਗੁਰਿੰਦਰਵੀਰ ਸਿੰਘ ਆਪਣੀ ਮਿਹਨਤ ਸਦਕਾ ਹੋਰ ਬੁਲੰਦੀਆਂ ਤੇ ਜਾਵੇ ਅਤੇ ਅਸੀਂ ਉਸ ਦੇ ਸਫਲ ਜੀਵਨ ਲਈ ਅਰਦਾਸ ਕਰਦੇ ਹਾਂ। ਸਟਾਰ ਐਥਲੀਟ। ਰਾਸ਼ਟਰੀ ਮੁਕਾਬਲੇ ਦੌਰਾਨ 100 ਮੀਟਰ ਦੀ ਦੌੜ ਨੂੰ 10.27 ਸਕਿੰਟ ਦਾ ਨਵਾਂ ਰਿਕਾਰਡ ਬਣਾਉਣ ਵਾਲੇ ਸਿੱਖ ਐਥਲੀਟ ਗੁਰਿੰਦਰਵੀਰ ਸਿੰਘ ਦੀ ਕਹਾਣੀ। ਪਿਛਲੇ ਦਿਨੀ NIS Netaji Subhash National Institute of Sports Patiala ਵਿੱਚ ਆਯੋਜਿਤ 60ਵੀਂ ਰਾਸ਼ਟਰੀ ਇੰਟਰਸਟੇਟ ਸੀਨੀਅਰ ਐਥਲੀਟ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਸਟਾਰ ਐਥਲੀਟ ਗੁਰਿੰਦਰਵੀਰ ਸਿੰਘ ਨੇ ਨਵਾਂ ਰਿਕਾਰਡ ਸਥਾਪਿਤ ਕੀਤਾ। ਉਸ ਨੇ ਆਪਣਾ 10.30 ਸਕਿੰਟਾਂ ਦਾ ਨਿੱਜੀ ਸਰਬੋਤਮ ਰਿਕਾਰਡ ਤੋੜਦਿਆਂ 100 ਮੀਟਰ ਦੀ ਦੌੜ ਨੂੰ ਸਿਰਫ 10.27 ਸਕਿੰਟ ਵਿੱਚ ਪੂਰੀ ਕਰਦਿਆਂ ਗੋਲਡ ਮੈਡਲ ਹਾਸਲ ਕੀਤਾ ਹੈ। 20 ਸਾਲ ਦੇ ਨੌਜਵਾਨ ਖਿਡਾਰੀ ਗੁਰਿੰਦਰਵੀਰ ਸਿੰਘ ਦੇ ਕੋਚ ਸਰਬਜੀਤ ਸਿੰਘ ਹੈਪੀ ਨੇ ਦੱਸਿਆ ਕਿ ਇਸ ਦੌੜ ਵਿੱਚ 24 ਖਿਡਾਰੀਆਂ ਨੇ ਹਿੱਸਾ ਲਿਆ। ਦੂਜਾ ਸਥਾਨ ਸ਼ਹਿਰ ਦੇ ਲਵਪ੍ਰੀਤ ਸਿੰਘ ਨੇ ਹਾਸਲ ਕੀਤਾ, ਜਿਸ ਨੇ 10.47 ਸਕਿੰਟਾਂ ਵਿੱਚ ਦੌੜ ਪੂਰੀ ਕੀਤੀ। ਸ਼ਹਿਰ ਦੇ ਪਾਰਕਾਂ ਵਿੱਚ ਅਭਿਆਸ ਕਰਨ ਤੋਂ ਲੈ ਕੇ ਧਰਮਸ਼ਾਲਾ ਜਾਣ ਤੱਕ ਇਹਨਾਂ ਐਥਲੀਟਾਂ ਨੇ ਯੋਗਤਾ ਨੂੰ ਸਾਬਤ ਕਰਨ ਲਈ ਸਖਤ ਮਿਹਨਤ ਕੀਤੀ ਅਤੇ ਆਉਣ ਵਾਲੀਆਂ ਏਸ਼ੀਆਈ ਖੇਡਾਂ, ਰਾਸ਼ਟਰੀ ਮੰਡਲ ਖੇਡਾਂ ਅਤੇ ਹੋਰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁਕਾਬਲਿਆਂ ਲਈ ਹੁਣ ਤੋਂ ਹੀ ਸਖਤ ਅਭਿਆਸ ਕਰਨੇ ਸ਼ੁਰੂ ਕਰ ਦਿੱਤੇ ਨੇ।
ਉਹ ਗੱਲ ਵੱਖਰੀ ਹੈ ਕਿ ਗੁਰਿੰਦਰਵੀਰ ਸਿੰਘ ਨੂੰ ਸਿੰਥੈਟਿਕ ਟਰੈਕ, ਸਹੀ ਖੁਰਾਕ, ਡਾਈਟੀਸ਼ੀਅਨ ਨਾ ਮਿਲਣ ਕਰਕੇ ਓਲੰਪਿਕ ਲਈ ਕੁਆਲੀਫਾਈ ਕਰਨ ਲਈ ਮਾਈਕਰੋ ਸੈਕਿੰਡ ਦਾ ਸਮਾਂ ਨਾ ਮਿਲਣ ਕਾਰਨ ਉਹ ਆਪਣੀ ਜਿੱਤ ਨੂੰ ਨਾ ਛੂਹ ਸਕਿਆ। ਅਸੀਂ ਆਸ ਕਰਦੇ ਹਾਂ ਕਿ ਗੁਰਿੰਦਰਵੀਰ ਸਿੰਘ ਆਪਣੀ ਮਿਹਨਤ ਸਦਕਾ ਹੋਰ ਬੁਲੰਦੀਆਂ ਤੇ ਜਾਵੇ ਅਤੇ ਅਸੀਂ ਉਸ ਦੇ ਸਫਲ ਜੀਵਨ ਲਈ ਅਰਦਾਸ ਕਰਦੇ ਹਾਂ।